ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਪੰਜਾਬ ਦੇ ਇੱਕ ਸੌ ਬਾਹਠ ਪਿੰਡਾਂ ਤੇ ਸ਼ਹਿਰਾਂ 'ਚ ਗਏ, ਲੁਧਿਆਣੇ ਜ਼ਿਲ੍ਹੇ ਦੇ ਇੱਕੀ ਪਿੰਡਾਂ 'ਚ ਗਏ। ਉਹਨਾਂ ਇੱਕੀ ਪਿੰਡਾਂ 'ਚੋਂ ਇੱਕ ਪਿੰਡ ਆ ਬਹੁਤ ਵੱਡਾ, ਜਿਹੜਾ ਇਤਿਹਾਸ ਦੇ ਅੰਦਰ ਬਹੁਤ ਵੱਡਾ ਮਾਣ ਰੱਖਦਾ ਹੈ, ਪਰ ਇਹ ਅੱਖੋਂ ਪਰੋਖੇ ਹੋ ਗਿਆ ਪੰਜਾਬੀਆਂ ਦੀਆਂ ਅੱਖਾਂ ਤੋਂ। ਸਾਧ ਸੰਗਤ, ਜਿਸ ਪਿੰਡ ਦੇ ਵਿੱਚ ਅੱਜ ਖੜੇ ਆ, ਇਹ ਪਿੰਡ ਦਾ ਨਾਂ ਘੁੰਗਰਾਣਾ ਪਿੰਡ ਹੈ। ਇਸ ਪਿੰਡ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਚਰਨ ਪਾਏ ਆ। ਇਸ ਪਿੰਡ ਦੇ ਵਿੱਚ ਜਿਹੜਾ ਉਹ ਇਹ ਇਹ ਜਿਹੜਾ ਪਿੰਡ ਹੈ, ਇਹ ਪਿੰਡ ਜਫਰਨਾਮਾ ਕਿਤਾਬ ਲਿਖਣ ਵਾਲੇ ਪੰਥ ਤੇ ਪੰਥ ਦਾ ਵਾਲੀ ਖਲੀਲ ਜਬਰਾਨ ਕੋਠੀ ਝਾੜ, ਜਿਨ੍ਹਾਂ ਨੇ ਅਨੇਕਾਂ ਪੰਜਾਬੀ ਦੀਆਂ ਕਿਤਾਬਾਂ ਲਿਖੀਆਂ, ਸਰਦਾਰ ਪਿਆਰਾ ਸਿੰਘ ਪਦਮ, ਜਿਹੜੇ ਕਿਤਾਬਾਂ ਨੂੰ ਪਿਆਰ ਕਰਦੇ ਹੋਣਗੇ, ਸਿੱਖ ਇਤਿਹਾਸ ਤੇ ਸਿੱਖਾਂ ਦੀਆਂ ਇਤਿਹਾਸ ਦੇ ਉੱਪਰ ਲਿਖੀਆਂ ਕਿਤਾਬਾਂ ਨੂੰ ਪਿਆਰ ਕਰਦੇ ਹੋਣਗੇ, ਜਿਨ੍ਹਾਂ ਨੇ ਏਡਾ ਵੱਡਾ ਮਾਰਕਾ ਮਾਰਿਆ ਕਿ ਸਾਰੇ ਪੁਰਾਤਨ ਰਹਿਤਨਾਮੇ ਇਕੱਤਰਿਤ ਕਰਕੇ ਤੇ ਰਹਿਤਨਾਮੇ ਕਿਤਾਬ ਸਾਨੂੰ ਦਿੱਤੀ। ਸਰਦਾਰ ਪਿਆਰਾ ਸਿੰਘ ਪਦਮ ਹੋਣਾ ਦਾ ਜੱਦੀ ਪਿੰਡ ਹੈ ਘੁੰਗਰਾਣਾ, ਜਿੱਥੇ ਇਸ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਨੇ ਚਰਨ ਪਾਏ ਹੈ, ਜਿੱਥੇ ਇਸ ਪਿੰਡ ਦੀ ਇਹ ਮਹਾਨਤਾ ਹੈ ਕਿ ਇਹ ਸਰਦਾਰ ਪਿਆਰਾ ਸਿੰਘ ਪਦਮ ਉਹਨਾਂ ਦਾ ਜੱਦੀ ਪਿੰਡ ਹੈ। ਤੇ ਕੋਠੀ ਝਾੜ ਕਿਤਾਬ ਹੈ ਪਿਆਰਾ ਸਿੰਘ ਪਦਮ ਉਹਨਾਂ ਦੀ, ਉਹਨਾਂ ਦੀ ਆਪਣੀ। ਉਸ ਕਿਤਾਬ ਦੇ ਵਿੱਚ ਇੱਕ ਲੇਖ ਆ ਘੁੰਗਰਾਣੇ ਸਟੇਸ਼ਨ ਤੇ। ਘੁੰਗਰਾਣੇ ਸਟੇਸ਼ਨ ਲੇਖ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡੇ ਕਿਲੇ ਦਾ ਜਿਹੜਾ ਉਹ ਨਾਮ ਲਿਖਿਆ ਹੈ। ਉਹ ਕਿਲੇ ਦਾ ਨਾਮ ਫਤਿਹਗੜ੍ਹ ਕਿਲਾ ਵੀ ਆਖਿਆ ਜਾਂਦਾ ਹੈ, ਉਹਨੂੰ ਫਤਿਹਗੜ੍ਹ ਘੁੰਗਰਾਣਾ ਕਿਲਾ ਵੀ ਆਖਿਆ ਜਾਂਦਾ ਹੈ। ਜਿਸ ਕਿਲੇ ਨੂੰ ਜਿੱਤਣ ਖਾਤਰ ਪੰਜਾਬ ਦੇ ਜਰਨੈਲ ਚੜ੍ਹ ਕੇ ਆਉਂਦੇ ਰਹੇ। ਇਹ ਕਿਲੇ ਦੀਆਂ ਧੁੰਮਾਂ ਬਠਿੰਡੇ ਦੇ ਕਿਲੇ ਵਾਂਗੂ ਫਰੀਦਕੋਟ ਤੱਕ, ਇਧਰਲੇ ਪਾਸੇ ਜੀਂਦ ਰਿਆਸਤ ਤੱਕ, ਇਧਰਲੇ ਬੰਨੇ ਜਿਹੜੀ ਆ ਉਹ ਫਿਲੌਰ ਖਾਲਸਾ ਰਾਜ ਤੱਕ ਪਈਆਂ। ਇਹ ਜਿੱਥੇ ਅੱਜ ਅਸੀਂ ਖੜੇ ਆ, ਇਹ ਕਿਲਾ ਫਤਿਹਗੜ੍ਹ ਕਿਲਾ ਇਹਨੂੰ ਆਖਿਆ ਜਾਂਦਾ, ਘੁੰਗਰਾਣੇ ਪਿੰਡ ਦੇ ਵਿੱਚ ਹੈ। ਤੇ ਮੌਜੂਦਾ ਹੁਣ ਇਸ ਵਕਤ ਇਸ ਗੁਰਦੁਆਰਾ ਦਾ ਨਾਂ, ਜਿਹੜਾ ਕਿਲਾ ਗੁਰਦੁਆਰਾ, ਜਿਹੜਾ ਕਿਲੇ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉਹ ਗੁਰਦੁਆਰਾ ਸਾਹਿਬ ਦਾ ਨਾਂ ਤੁਸੀਂ ਪੜ੍ਹ ਸਕਦੇ ਹੋ, ਗੁਰਦੁਆਰਾ ਬੁਰਜ ਸਾਹਿਬ ਬਾਬਾ ਮਹਿਤਾਬ ਸਿੰਘ। ਇਧਰਲੇ ਪਾਸੇ ਜਿਹੜਾ ਉਹ ਇਤਿਹਾਸ ਲਿਖਿਆ, ਇਤਿਹਾਸਕ ਕਿਲਾ ਘੁੰਗਰਾਣਾ, ਪਰਗਨਾ ਜ਼ਿਲ੍ਹਾ ਘੁੰਗਰਾਣਾ। ਸਤਾਰਾਂ ਸੌ ਤਰੇਹਠ ਦੇ ਵਿੱਚ ਇਸ ਨਾਮਵਰ ਇਤਿਹਾਸਕ ਕਿਲੇ ਨੂੰ ਸਰਦਾਰ ਤਾਰਾ ਸਿੰਘ ਗੈਬਾ, ਬਠਿੰਡੇ ਜ਼ਿਲ੍ਹੇ 'ਚ ਜਿਨ੍ਹਾਂ ਦਾ ਪਿੰਡ ਆ, ਡੱਲੇ ਵਾਲੀਆ ਮਿਸਲ ਦਾ ਉਹਨਾਂ ਨੂੰ ਮਾਣ ਆਖਿਆ ਜਾਂਦਾ, ਜਿਹੜੇ ਜੰਗ ਦੇ ਵਿੱਚੋਂ ਗਾਇਬ ਹੋ ਜਾਂਦੇ ਸਨ। ਮੁੜ ਕੇ ਇਹ ਕਿਲਾ ਜਿਹੜਾ ਸਰਦਾਰ ਤਾਰਾ ਸਿੰਘ ਗੈਬਾ ਜੀ ਦੇ ਪੁੱਤਰ ਗੁੱਜਰ ਸਿੰਘ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਲ ਜਾਂਦਾ ਹੈ। ਸਤੰਬਰ ਸਤਾਰਾਂ ਸੌ ਅੱਠ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਜਿਹੜੀ ਆ ਉਹ ਪਿਆਰਾ ਸਿੰਘ ਪਦਮ ਕਹਿੰਦੇ ਉਦੋਂ ਅਠਾਈ ਸਾਲ ਹੈ, ਤੇ ਇੱਕ ਮਿਸਟਰ ਮੈਟਕਾਫ ਅੰਗਰੇਜ਼ਾਂ ਦਾ ਏਲਚੀ ਸੀ। ਇਸ ਕਿਲੇ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਤੇ ਮਿਸਟਰ ਮੈਟਕਾਫ ਦੀ ਜਿਹੜੀ ਆ ਉਹ ਸੰਧੀ ਹੋਈ ਹੈ। ਇਹ ਕਿਲਾ ਸਰਦਾਰ ਤਾਰਾ ਸਿੰਘ ਗੈਬਾ ਦੀ, ਇਹ ਕਿਲਾ ਖਾਲਸਾ ਰਾਜ ਦੀ, ਇਹ ਕਿਲਾ ਮਹਾਰਾਜਾ ਰਣਜੀਤ ਸਿੰਘ ਦੀ, ਇਹ ਕਿਲਾ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਸਟਰ ਮੈਟਕਾਫ ਦੀ ਜਿਹੜੀ ਸੰਧੀ ਹੋਈ ਹੈ ਉਹਦੀ ਯਾਦਗਾਰ ਹੈ। ਮੁੜ ਕੇ ਸਰਦਾਰ ਮਹਿਤਾਬ ਸਿੰਘ ਹੋਣਾ ਨੇ ਇਹ ਕਿਲਾ ਅੰਗਰੇਜ਼ਾਂ ਤੋਂ ਪੰਜ ਸੌ ਰੁਪਏ ਦੇ ਵਿੱਚ ਜ਼ਮੀਨ ਖਰੀਦੀ ਆ। ਨਾਲ ਇੱਕ ਵੱਡੀ ਗੱਲ ਹੋਰ ਦੱਸ ਦਵਾਂ, ਘੁੰਗਰਾਣਾ ਜਿਹੜਾ ਉਦੋਂ ਪਰਗਣਾ ਸੀ ਤੇ ਘੁੰਗਰਾਣੇ ਪਰਗਣੇ ਦੇ ਵਿੱਚ ਜਿਹੜੇ ਆ ਉਹ ਛਪੰਜਾ ਪਿੰਡ ਆਉਂਦੇ ਸਨ ਤੇ ਛਪੰਜਾ ਪਿੰਡਾਂ ਦਾ ਜਿਹੜਾ ਏਰੀਆ ਬਣਦਾ ਉਹ ਪੰਜ ਲੱਖ ਅਠਾਸੀ ਹਜ਼ਾਰ ਦੋ ਸੌ ਚੁਰਾਨਵੇਂ ਏਕੜ ਬਣਦਾ ਹੈ। ਹੁਣ ਤਾਂ ਘੁੰਗਰਾਣਾ ਪਿੰਡ ਕੱਲਾ ਪਿੰਡ ਹੀ ਰਹਿ ਗਿਆ ਤੇ ਬਹੱਤਰ ਹਜ਼ਾਰ ਅੱਠ ਸੌ ਰੁਪਈਆ ਸਰਦਾਰ ਪਿਆਰਾ ਸਿੰਘ ਪਦਮ, ਜਿਨ੍ਹਾਂ ਦੇ ਜੱਦੀ ਪਿੰਡ ਹੈ, ਉਹ ਸਾਲਾਨਾ ਇਨਕਮ ਲਿਖਦੇ ਆ। ਨਾਲ ਸਾਡੇ ਭਾਈ ਸਾਹਿਬ ਨੇ ਇੱਥੋਂ ਦੇ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਪਏ ਆ। ਤੁਹਾਨੂੰ ਕਿਲੇ ਦੇ ਦਰਸ਼ਨ ਕਰਾਉਨੇ ਆ। ਇਹ ਪੰਜਾਬੀਆਂ ਦੀਆਂ ਅੱਖਾਂ ਤੋਂ ਜਿਹੜਾ ਉਹ ਪਰੋਖੇ ਰਹਿ ਗਿਆ। ਇਹਨੂੰ ਬਹੁਤ ਘੱਟ ਲੋਕ ਇਤਿਹਾਸਕ ਤੌਰ ਦੇ ਉੱਤੇ ਦੇਖਣ ਆਉਂਦੇ ਆ। ਇਸ ਕਿਲੇ ਦੀ ਬਹੁਤ ਵੱਡੀ ਮਹਾਨਤਾ ਹੈ। ਹੁਣ ਇਸ ਕਿਲੇ ਦਾ ਨਾਂ ਗੁਰਦੁਆਰਾ ਬੁਰਜ ਸਾਹਿਬ ਬਾਬਾ ਮਹਿਤਾਬ ਸਿੰਘ ਹੈ। ਇਹ ਲੁਧਿਆਣੇ ਤੋਂ ਵੀਹ ਕੁ ਕਿਲੋਮੀਟਰ ਤੇ ਤੇ ਡੇਹਲੋਂ ਤੋਂ ਅੱਗੇ ਪਿੰਡ ਪੈਂਦਾ ਘੁੰਗਰਾਣਾ। ਆ ਦੇਖੋ ਤੁਸੀਂ, ਬੜਾ ਸੋਹਣਾ welcome ਲਿਖਿਆ ਹੋਇਆ, ਬਹੁਤ ਸੋਹਣੀ ਚੜ੍ਹਾਈ ਆ। ਮੈਂ ਭਾਈ ਸਾਹਿਬ ਨੂੰ ਕਹੂੰਗਾ ਆਓ ਕਿਲੇ ਦੀ ਤੁਹਾਨੂੰ ਬਾਹਰੀ ਦਿੱਖ ਦਿਖਾਉਂਦੇ ਆ। ਇਹ ਕਿਲਾ ਜਿਹੜਾ ਉਹ ਯਾਦਗਾਰ ਹੈ ਡੱਲੇਵਾਲੀਆ ਮਿਸਲ ਦਾ। ਇਹ ਕਿਲਾ ਯਾਦਗਾਰ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਮਿਸਟਰ ਮੈਟਕਾਫ ਨਾਲ ਹੋਈ ਅੰਗਰੇਜ਼ਾਂ ਦੀ ਸੰਧੀ ਦਾ। ਇਹ ਕਿਲੇ ਦੀਆਂ ਕਿਤੇ ਧੁੰਮਾਂ ਸਨ। ਇਸ ਕਿਲੇ ਨੂੰ ਫਤਿਹਗੜ੍ਹ ਕਿਲਾ ਆਖਿਆ ਜਾਂਦਾ ਸੀ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਇਕਲੌਤਾ ਕਿਲਾ ਜਿਹਨੂੰ ਫਤਿਹਗੜ੍ਹ ਕਿਲਾ ਆਖਿਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਤਿਹਗੜ੍ਹ ਕਿਲਾ ਬਣਾਇਆ ਸੀ। ਇਹਨੂੰ ਜਿੱਤਣ ਦੀਆਂ ਮੁਹਿੰਮਾਂ ਹੁੰਦੀਆਂ ਰਹੀਆਂ ਇਸ ਕਿਲੇ ਨੂੰ। ਤੁਸੀਂ ਹੈਰਾਨ ਹੋਵੋਗੇ, ਇਹ ਕਿਲੇ ਦੇ ਉੱਤੇ ਹਮਲਾ ਹੋਇਆ, ਇਹ ਕਿਲੇ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਇਹ ਕਿਲੇ ਦਾ ਇੱਕ ਬੁੰਗਾ ਬਚਿਆ, ਉਹ ਅੱਜ ਵੀ ਆਪਾਂ ਨੂੰ ਖਾਲਸਾ ਰਾਜ ਦੀ, ਸਰਦਾਰ ਤਾਰਾ ਸਿੰਘ ਗੈਬਾ ਦੀ, ਡੱਲੇਵਾਲੀਆ ਮਿਸਲ ਦੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਨੂੰ ਯਾਦ ਦਿਵਾਉਂਦਾ ਹੈ। ਇਹ ਕਿਲਾ ਜਿਵੇਂ ਖੜਾ ਹੈ ਤੇ ਕਿਲੇ ਦੇ ਉੱਤੇ ਨਿਸ਼ਾਨ ਸਾਹਿਬ ਹੈ। ਇਹ ਕਿਲਾ ਖਾਲਸਾ ਰਾਜ ਚਾਹੁਣ ਵਾਲਿਆਂ ਨੂੰ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਿਆਰ ਕਰਨ ਵਾਲੇ, ਅਕਾਲੀ ਬਾਬਾ ਫੂਲਾ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਬਾਰਾਂ ਮਿਸਲਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਆਵਾਜ਼ਾਂ ਮਾਰਦਾ ਪਿਆ ਕਿ ਆਓ ਪੰਜਾਬ ਦੇ ਨੌਜਵਾਨੋ, ਆਓ ਪੰਜਾਬ ਦੇ ਲੋਕੋ। ਤੇ ਜਿੱਥੇ ਕਿਤੇ ਵੀ ਸਿੱਖ ਇਤਿਹਾਸ ਨੂੰ ਪਿਆਰ ਕਰਨ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਆ, ਉਹਨਾਂ ਨੂੰ ਇਹ ਕਿਲਾ ਆਵਾਜ਼ਾਂ ਮਾਰਦਾ ਵੀ ਮੈਨੂੰ ਦੇਖ ਕੇ ਜਾਇਓ। ਸਾਧ ਸੰਗਤ, ਇਹ ਕਿਲੇ ਦੇ ਵਿੱਚ ਇੱਕ ਸਾਂਝੀਵਾਲਤਾ ਦਾ ਵੀ ਬਹੁਤ ਵੱਡਾ ਪ੍ਰਤੀਕ ਹੈ। ਕਿਲੇ ਦਾ ਪ੍ਰਬੰਧ ਪਿੰਡ ਦੇ ਕੁਝ ਚੰਦ ਘਰਾਂ ਦੇ ਕੋਲ ਹੈ। ਉਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ ਜਿਹੜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਦਾਸ Dhadi Manjeet Singh ludhiana ਜਿਹੜਾ ਇਹ ਤੁਹਾਨੂੰ ਕਿਲੇ ਦੇ ਦਰਸ਼ਨ ਕਰਾਉਂਦਾ ਪਿਆ। ਆਹ ਜਿਹੜੀ ਆ ਬਹੁਤ ਸੋਹਣੀ ਚੜ੍ਹਾਈ ਆ, ਨਿਸ਼ਾਨ ਸਾਹਿਬ ਲੱਗਿਆ। ਇੱਧਰ ਬਹੁਤ ਸੋਹਣਾ ਇੱਕ ਪਰਿਵਾਰ ਨੇ ਜਿਹੜਾ ਠੰਡੇ ਪਾਣੀ ਜਿਹੜਾ ਮਸ਼ੀਨ ਆ ਉਹਦਾ ਪ੍ਰਬੰਧ ਕੀਤਾ ਹੋਇਆ। ਇੱਥੇ ਤੁਸੀਂ ਆਓਗੇ, ਨਾਲ ਭਾਈ ਸਾਹਿਬ ਨੇ ਦੱਸਿਆ ਕਿ ਇੱਥੇ ਅੰਦਰ ਗੁਰਦੁਆਰਾ ਸਾਹਿਬ ਹੈ। ਦਸਵੀਂ ਨੂੰ, ਸੰਗਰਾਂਦ ਨੂੰ, ਜਿਹੜੇ ਇਤਿਹਾਸਕ ਦਿਨ ਹੁੰਦੇ ਨੇ, ਉਹਨਾਂ ਦਿਨਾਂ ਤੇ ਇੱਥੇ ਸੰਗਤ ਬਹੁਤ ਆਉਂਦੀ ਆ। ਬਹੁਤ ਸੋਹਣੀ ਟਾਈਲ ਲੱਗੀ ਆ। ਇਧਰੋਂ ਸਿੱਧਾ ਰਸਤਾ ਜਾਂਦਾ ਜੀ ਇਹ ਪੌੜੀਆਂ ਚੜ੍ਹ ਕੇ, ਤੇ ਤੁਸੀਂ ਸਾਹਮਣੇ ਉਹ ਜਿਹੜਾ ਉਹ ਬੁੰਗਾ ਦੇਖਦੇ ਪਏ ਹੋ। ਤੇ ਇਹ ਇਤਿਹਾਸਕ ਕਿਲਾ ਹੈ ਡੱਲੇਵਾਲੀਆ ਮਿਸਲ ਦਾ।
ਤੇ ਸਾਡੇ ਨਾਲ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੇ, ਜਿਨ੍ਹਾਂ ਨੂੰ ਛੇ ਸਾਲ ਹੋ ਗਏ, ਭਾਈ ਮਨਜੀਤ ਸਿੰਘ ਮੇਰੇ ਸਰਨਾਮੀਏ ਨੇ, ਉਹ ਇਹ ਸੇਵਾ ਨਿਭਾ ਰਹੇ ਆ ਇੱਥੇ। ਤੇ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ ਹੈ। ਇੱਥੋਂ ਪੌੜੀਆਂ ਚੜ੍ਹ ਕੇ ਜੀ ਸਾਹਮਣੇ ਤੁਸੀਂ ਦੇਖੋਗੇ, ਤੁਹਾਡਾ ਮਨ ਬਹੁਤ ਖੁਸ਼ ਹੋਊਗਾ। ਇਹ ਕਿਲੇ ਦੀ ਅੰਦਰਲੀ ਦਿੱਖ ਹੈ, ਬੜਾ ਸੋਹਣਾ ਜੰਗਲਾ ਲੱਗਿਆ, ਪੁਰਾਣੇ ਪੱਥਰ ਜਿਵੇਂ ਡਿਜ਼ਾਈਨ ਪਾ ਕੇ ਤੋੜ ਕੇ ਪਾਏ ਜਾਂਦੇ ਸਨ, ਉਵੇਂ ਫਰਸ਼ ਲੱਗਿਆ ਬਹੁਤ ਸੋਹਣਾ। ਇਹ ਕਿਲੇ ਦੀ ਇੱਕ ਬਾਹਰੀ ਪੱਖ ਹੈ ਜਿੱਥੇ ਦਸਵੇਂ ਦਸ ਪਾਤਸ਼ਾਹੀਆਂ ਦਾ ਜੀਵਨ ਬਿਉਰਾ ਲਿਖਿਆ, ਇੱਧਰ ਸਿੱਖੀ ਦੇ ਗੁਣ ਲਿਖੇ ਨੇ ਤੇ ਇੱਧਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਿਹੜਾ ਉਹ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਿਹੜਾ ਉਹ ਪ੍ਰਕਾਸ਼ ਹੈ ਇੱਥੇ ਕੀਤਾ ਗਿਆ। ਤੇ ਇਹ ਗੁਰਦੁਆਰਾ ਸਾਹਿਬ ਦਾ ਨਾਂ ਰੱਖਿਆ ਗਿਆ ਗੁਰਦੁਆਰਾ ਦੁਸ਼ਟ ਦਮਨ ਬੁਰਜ ਸਾਹਿਬ। ਇੱਥੇ ਤੁਸੀਂ ਸੰਖੇਪ ਇਤਿਹਾਸ ਬੁਰਜ ਸਾਹਿਬ, ਕਿਲਾ ਘੁੰਗਰਾਣਾ, ਫਤਿਹਗੜ੍ਹ ਕਿਲਾ ਇਹਦਾ ਨਾਮ ਆ, ਪਿਆਰਾ ਸਿੰਘ ਪਦਮ ਨੇ ਲਿਖਿਆ। ਤੇ ਇੱਥੇ ਜਿੱਥੇ ਥੱਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ ਕਿਲੇ ਦੇ ਅੰਦਰ, ਉੱਥੇ ਇੱਕ ਸਾਂਝੀਵਾਲਤਾ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ ਕਿ ਆਪਾਂ ਜਦੋਂ ਉੱਪਰ ਪੌੜੀਆਂ ਚੜ੍ਹਦੇ ਆ, ਇਸ ਬੁੰਗੇ ਦੇ ਅੰਦਰ ਇੱਕ ਪੀਰ ਜੀ ਹੈ, ਉਹਨਾਂ ਦੀ ਇੱਕ ਜਗ੍ਹਾ ਬਣੀ ਹੋਈ ਆ ਜਿੱਥੇ ਲੋਕ ਵੀਰਵਾਰ ਨੂੰ ਸੁੱਖਾ ਸੁੱਖਣ ਆਉਂਦੇ ਆ। ਖਾਲਸਾ ਰਾਜ ਦਾ ਪ੍ਰਤੀਕ ਇਹ ਨਿਸ਼ਾਨੀ ਆ ਇਹ। ਤੇ ਇੱਥੇ ਇਸਲਾਮ ਧਰਮ ਦੇ ਲੋਕ ਜਾਂ ਹੋਰ ਪੰਜਾਬੀ ਲੋਕ ਜਿਹੜੇ ਆ ਉਹ ਵੀਰਵਾਰ ਨੂੰ ਇੱਥੇ ਆਉਂਦੇ ਆ। ਇਹ ਇਸਲਾਮ ਧਰਮ ਤੇ ਸਿੱਖ ਧਰਮ ਦੀ ਇੱਕ ਸਾਂਝੀ ਥਾਂ ਬਣ ਗਿਆ ਫਤਿਹਗੜ੍ਹ ਕਿਲਾ। ਆਓ ਤੁਹਾਨੂੰ ਇਧਰੋਂ ਬਾਹਰੋਂ ਦਰਸ਼ਨ ਕਰਾਉਣੇ ਆ। ਬਹੁਤ ਸੋਹਣਾ ਜਿਹੜਾ ਇਹ ਵਿਊ ਕਹਿ ਲਓ ਜਾਂ ਬਹੁਤ ਸੋਹਣਾ ਨਜ਼ਾਰਾ। ਮੈਂ ਭਾਈ ਸਾਹਿਬ ਨੂੰ ਕਹੂੰਗਾ ਵੀ ਥੱਲੋਂ ਤੋਂ ਉੱਪਰ ਤੱਕ ਮਾਰਨ ਦੇਖੋ, ਉੱਥੇ ਤੋਤੇ ਬੈਠੇ ਆ, ਪੰਛੀ ਬੈਠੇ ਆ, ਬਹੁਤ ਸੋਹਣਾ ਪੁਰਾਤਨ ਉਵੇਂ ਹੀ ਆ। ਇਹਦਾ ਬਹੁਤ ਨੁਕਸਾਨ ਹੋ ਗਿਆ ਸੀ ਇਸ ਕਿਲੇ ਦਾ, ਇੰਨਾ ਕੀ ਜਿਹੜਾ ਹਿੱਸਾ ਬਚਿਆ ਉਹ ਇੰਨਾ ਕੁ ਹਿੱਸਾ ਵੀ ਅੱਜ ਜਿਹੜਾ ਇਧਰਲੇ ਪਾਸੇ ਨਿਸ਼ਾਨ ਸਾਹਿਬ ਹੈ ਤੇ ਝੂਲਦਾ, ਇਹ ਖਾਲਸਾ ਰਾਜ ਦੀ ਨਿਸ਼ਾਨੀ ਆ ਜੀ, ਇਹ ਡੱਲੇ ਵਾਲੀਆ ਮਿਸਲ ਦੀ ਨਿਸ਼ਾਨੀ ਹੈ, ਇਹ ਸਰਦਾਰ ਤਾਰਾ ਸਿੰਘ ਗੈਬਾ ਹੋਣਾ ਦੀ ਨਿਸ਼ਾਨੀ ਆ, ਉਹਨਾਂ ਦੇ ਪੁੱਤਰ ਗੁਰਜ ਸਿੰਘ ਦੀ ਨਿਸ਼ਾਨੀ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਆਏ, ਮਿਸਟਰ ਮੈਟਕਾਫ ਦੇ ਨਾਲ ਸੰਧੀ ਹੋਈ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਨਿਸ਼ਾਨੀ ਹੈ। ਇਹ ਖਾਲਸਾ ਰਾਜ ਦੀ ਨਿਸ਼ਾਨੀ ਹੈ। ਇਹ ਪੰਜਾਬੀਆਂ ਦੀਆਂ ਅੱਖਾਂ ਤੋਂ ਪਰੋਖੇ ਹੋ ਚੁੱਕੇ ਆ। ਮੈਂ ਜਿੱਥੋਂ ਤੱਕ ਵੀ ਸੰਗਤ ਸੁਣਦੀ ਪਈ ਹੈ, ਮੈਂ ਉਹਨਾਂ ਨੂੰ ਅੱਜ ਆਵਾਜ਼ ਦਿੰਨਾ, ਜੇ ਤੁਹਾਡਾ ਕਦੇ ਵਕਤ ਲੱਗਿਆ ਲੁਧਿਆਣੇ ਤੋਂ ਮਰੇਲਕੋਟਲਾ ਰੋਡ ਤੇ ਨਿਕਲੇ, ਆਪਣੀ ਗੱਡੀ ਹੌਲੀ ਕਰ ਲਿਓ, ਡੇਹਲੋਂ ਪਾਰ ਕਰੋਗੇ, ਜਿਹਨੂੰ ਮਰਜ਼ੀ ਪੁੱਛੋ ਵੀ ਘੁੰਗਰਾਣਾ ਪਿੰਡ ਕਿੱਥੇ ਆ, ਡੇਹਲੋਂ ਪਾਰ ਕਰਕੇ ਉੱਪਰ ਦੀ ਤੁਹਾਨੂੰ ਥੋੜਾ ਜਿਹਾ ਪਹੀੜ ਚੌਂਕ ਤੋਂ ਪਹਿਲਾਂ ਘੁੰਮ ਕੇ ਆਉਣਾ ਪਏਗਾ। ਭਾਵੇਂ ਪਹੀੜ ਚੌਂਕ ਦੇ ਉੱਪਰ ਦੀ ਘੁੰਮ ਕੇ ਆ ਜਾਓ, ਲੁਧਿਆਣੇ ਵੱਲ ਨੂੰ ਮੂੰਹ ਕਰਿਓ। ਬਹੁਤ ਸੋਹਣਾ ਸੀਮਟ ਸੀਮਟ ਦੇ ਨਾਲ ਬਣਿਆ ਰੋਡ ਬਣਿਆ, ਉੱਥੋਂ ਸਿੱਧਾ ਜਿਹੜਾ ਉਹ ਘੁੰਗਰਾਣੇ ਪਿੰਡ ਨੂੰ ਰਾਹ ਆਉਂਦਾ ਹੈ ਤੇ ਘੁੰਗਰਾਣੇ ਪਿੰਡ ਦੇ ਵਿੱਚ ਫਤਿਹਗੜ੍ਹ ਕਿਲ੍ਹਾ ਹੈ।
ਜਿਹੜਾ ਸਤਾਰਾਂ ਸੌ ਤਰੇਹਠ ਦੇ ਵਿੱਚ ਸਰਦਾਰ ਤਾਰਾ ਸਿੰਘ ਗੈਬਾ ਜਿੱਤਦੇ ਨੇ। ਅਠਾਰਾਂ ਸੌ ਅੱਠ ਸਤੰਬਰ ਮਹੀਨੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਹੱਥ 'ਚ ਪ੍ਰਬੰਧ ਆਉਂਦਾ ਹੈ ਤੇ ਮਿਸਟਰ ਮੈਟਕਾਫ ਦੇ ਨਾਲ ਸੰਧੀ ਹੁੰਦੀ ਹੈ। ਇਹ ਕਿਲੇ ਨੂੰ ਜਿੱਤਣ ਖਾਤਰ ਪਤਾ ਨਹੀਂ ਕਿੰਨੀਆਂ ਕੁ ਮੁਹਿੰਮਾਂ ਚੜ੍ਹ ਕੇ ਆਈਆਂ। ਹੈਰਾਨ ਹੋਵੋਗੇ ਇਤਿਹਾਸ ਦੇ ਪੰਨਿਆਂ ਤੇ, ਜਿਨ੍ਹਾਂ ਦਾ ਪਿੰਡ ਹੈ ਜੱਦੀ ਪਿਆਰਾ ਸਿੰਘ ਪਦਮ ਹੋਣਾ ਦਾ, ਉਹਨਾਂ ਨੇ ਲਿਖੀ ਆ ਗੱਲ ਕਿ ਇਹ ਜਿੱਦਣ ਮਿਸਟਰ ਮੈਟਕਾਫ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਧੀ ਕਰਦਾ ਹੈ, ਵਿਸ਼ੇਸ਼ ਗੱਲ ਲਿਖੀ ਆ ਸਰਦਾਰ ਪਿਆਰਾ ਸਿੰਘ ਪਦਮ ਹੋਣਾ ਨੇ ਕਿ ਸਿੱਖ ਲਿਖਾਰੀ ਨਹੀਂ, ਇੱਕ ਅੰਗਰੇਜ਼ ਲਿਖਾਰੀ ਕਹਿ ਲਓ, ਇੱਕ ਅੰਗਰੇਜ਼ ਜਰਨੈਲ ਕਹਿ ਲਓ, ਉਹ ਇਸ ਕਿਲੇ ਨੂੰ ਫਤਿਹਗੜ੍ਹ ਘੁੰਗਰਾਣਾ ਲਿਖਦਾ ਹੈ। ਇਹਦਾ ਮਤਲਬ ਵੀ ਇਹ ਫਤਿਹਗੜ੍ਹ ਕਿਲਾ ਜਿਹੜਾ ਹੈ, ਇੱਕ ਫਤਿਹਗੜ੍ਹ ਕਿਲਾ ਧੰਨ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਣਾਉਂਦੇ ਆ। ਮੁੜ ਕੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈ ਕੇ ਉਸ ਗੁਰਦੁਆਰੇ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਫਤਿਹਗੜ੍ਹ ਰੱਖਦੇ ਆ। ਇਹ ਕਿਲੇ ਦੀਆਂ ਧੁੰਮਾਂ ਸਨ। ਇਹ ਕਿਲਾ ਪੰਜਾਬੀਆਂ ਦੀਆਂ ਅੱਖਾਂ ਤੋਂ ਪਰੋਖੇ ਰਹਿ ਗਿਆ। ਮੇਰੀ ਆਲ ਜਿੱਥੇ ਵੀ ਕਿਤੇ ਸਿੱਖ ਧਰਮ ਨਾਲ ਸੰਬੰਧਿਤ ਲੋਕ, ਪੰਜਾਬੀ ਲੋਕ ਵੱਸਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਇਤਿਹਾਸਕ ਤੌਰ ਦੇ ਉੱਤੇ ਇਸ ਕਿਲੇ ਦੇ ਦਰਸ਼ਨ ਕਰਨ ਜ਼ਰੂਰ ਆਓ। ਇਸ ਕਿਲੇ ਦੇ ਵਿੱਚ ਥੱਲੇ ਗੁਰਦੁਆਰਾ ਸਾਹਿਬ ਹੈ, ਉੱਪਰ ਇੱਕ ਪੀਰ ਜੀ ਦੀ ਜਗ੍ਹਾ ਬਣੀ ਹੋਈ ਹੈ। ਇੱਧਰ ਮੈਂ ਭਾਈ ਸਾਹਿਬ ਨੂੰ ਕਹੂੰਗਾ, ਇੱਧਰ ਭਾਈ ਸਾਹਿਬ ਹੁਣਾਂ ਦੀ ਰਿਹਾਇਸ਼ ਹੈ। ਇੱਕ ਉਹ ਸਾਹਮਣੇ ਇੱਕ ਨਿੱਕੀ ਜਿਹੀ ਪੁਰਾਣੀ ਬਿਲਡਿੰਗ ਬਚੀ ਹੈ, ਜਿੱਥੇ ਉੱਪਰ ਟੈਂਕੀ ਬਣੀ ਹੈ, ਥੱਲੇ ਸਟੋਰ ਹੈ, ਬਸ ਇਹ ਬੁੰਗਾ ਬਚਿਆ। ਇਹ ਬੁੰਗਾ ਤੁਹਾਨੂੰ ਦੱਸਦਾ ਹੈ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੀਆਂ ਯਾਦਾਂ, ਮੈਂ ਤਾਰਾ ਸਿੰਘ ਗੈਬਾ ਦੀਆਂ ਯਾਦਾਂ, ਮੈਂ ਉਹਨਾਂ ਦੇ ਪੁੱਤਰ ਗੁੱਜਰ ਸਿੰਘ ਦੀਆਂ ਯਾਦਾਂ ਤੇ ਜਿਨ੍ਹਾਂ ਨੇ ਮੈਨੂੰ ਖਰੀਦਿਆ ਅੰਗਰੇਜ਼ਾਂ ਦੇ ਕੋਲੋਂ ਪੰਜ ਸੌ ਰੁਪਏ ਦੇ ਵਿੱਚ, ਸਰਦਾਰ ਮਹਿਤਾਬ ਸਿੰਘ, ਅੱਜ ਜਿਨ੍ਹਾਂ ਦੇ ਨਾਂ ਦੇ ਉੱਤੇ ਇਸ ਕਿਲੇ ਦੇ ਵਿੱਚ ਗੁਰਦੁਆਰਾ ਗੁਰਦੁਆਰਾ ਬੁਰਜ ਸਾਹਿਬ ਸਰਦਾਰ ਮਹਿਤਾਬ ਸਿੰਘ, ਮੈਂ ਉਹਨਾਂ ਦੀਆਂ ਯਾਦਾਂ ਸਾਂਭੀ ਬੈਠਾ, ਮੈਂ ਖਾਲਸਾ ਰਾਜ ਦੀਆਂ ਯਾਦਾਂ ਸਾਂਭੀ ਬੈਠਾ। ਤੇ ਮੈਨੂੰ ਦੇਖਣ ਆਇਓ ਤੇ ਜਿੱਤੇ ਕਿਤੇ ਜਿੱਦਣ ਵੀ ਤੁਹਾਡਾ ਵਕਤ ਲੱਗੇ, ਸਮਾਂ ਕੱਢ ਕੇ ਲੁਧਿਆਣੇ ਜ਼ਿਲ੍ਹੇ ਨੂੰ ਤੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਤੇ ਆਲੇ ਦੁਆਲੇ ਦੇ ਮਰੇਲਕੋਟਲਾ, ਧੂਰੀ, ਸੰਗਰੂਰ, ਨਾਭਾ, ਇਹ ਆਲੇ ਦੁਆਲੇ ਇਲਾਕੇ ਵੱਸਦੇ ਆ ਇਸ ਕਿਲੇ ਦੇ, ਉਹਨਾਂ ਲੋਕਾਂ ਨੂੰ ਮੈਂ ਜ਼ਰੂਰੀ ਬੇਨਤੀ ਕਰਦਾ ਕਿ ਇਹ ਕਿਲੇ ਦੇ ਦਰਸ਼ਨ ਕਰਨ ਜ਼ਰੂਰ ਆਇਓ। ਇਹ ਕਿਲਾ ਸਾਡੀ ਖਾਲਸਾ ਰਾਜ ਦੀ ਨਿਸ਼ਾਨੀ ਆ। ਦਾਸ ਤੁਹਾਡੇ ਝੋਲੀ ਦੇ ਵਿੱਚ ਅੱਜ ਇਤਿਹਾਸ ਦੀ ਇੱਕ ਬਹੁਤ ਵੱਡੀ, ਮੇਰੇ ਦਿਲ ਦੀ ਇੱਛਾ ਸੀ, ਬਹੁਤ ਵਾਰੀ ਮੈਂ ਕੋਲੋਂ ਨਿਕਲ ਗਿਆ, ਮੇਰੇ ਨਾਨਕੇ ਕੋਲੇ ਆ, ਮੇਰੇ ਬਹੁਤ ਦਿਲ ਦੀ ਇੱਛਾ ਸੀ ਜਿੱਦਣ ਪਿਆਰਾ ਸਿੰਘ ਪਦਮ ਉਹਨਾਂ ਦੀ ਕਿਤਾਬ ਦੇ ਵਿੱਚ ਪੜ੍ਹਿਆ ਸੀ ਇਹ ਇਤਿਹਾਸ, ਤੇ ਅੱਜ ਜਾ ਕੇ ਇਹ ਵਕਤ ਆਇਆ, ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਆ। ਆਓ ਇਸ ਕਿਲੇ ਨੂੰ ਜਿਹੜਾ ਉਹ ਤੁਸੀਂ ਸਾਰੇ ਜਾਣੇ ਦੇਖਣ ਆਇਓ। ਇਹ ਕਿਲਾ ਖਾਲਸਾ ਰਾਜ ਦੀ ਨਿਸ਼ਾਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।